ਸਾਡੇ ਮਾਣਯੋਗ D I G Border Range Doctor Nanak Singh ji I P S ਤੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੀ ਡਾਇਰੈਕਸ਼ਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਸ਼੍ਰੀ ਹਰਗੋਬਿੰਦਪੁਰ ਪੁਲਿਸ ਨੇ ਕੰਮ ਕਰਦੇ ਹੋਏ ਇੱਕ ਅੱਛੀ ਸਫਲਤਾ ਹਾਸਲ ਕੀਤੀ ਹੈ ਕਿ ਇੱਕ ਬਲਾਈਂਡ ਮਰਡਰ ਕੇਸ, ਜਿਹੜਾ ਕਿ ਦੋ ਹਜ਼ਾਰ ਚੌਦਾਂ ਦਾ ਸੀਗਾ, ਜਿਹਦੇ ਵਿੱਚ ਇੱਕ ਕਾਲਯੁੱਗੀ ਮਾਂ ਨੇ ਹਵਸ ਦੇ ਵਿੱਚ ਅੰਨੇ ਹੋ ਕੇ ਆਪਣੇ ਯਾਰ ਦੇ ਨਾਲ ਮਿਲ ਕੇ ਆਪਣੇ ਹੀ ਮੁੰਡੇ ਸੰਦੀਪ ਸਿੰਘ ਨੂੰ ਅਹ, ਗਲਾ ਘੋਟ ਕੇ ਮਾਰ ਦਿੱਤਾ ਸੀ।
ਮਾਂ ਪੁੱਤਾਂ ਦਾ ਰਿਸ਼ਤਾ
ਤੇ ਜਿੱਥੇ ਅੱਜ ਅਸੀਂ ਆਏ ਆ, ਇੱਥੇ ਹੀ ਉਹਦੀ ਲਾਸ਼ ਬਰਾਮਦ ਕਰਨ ਆਏ ਆ ਵੀ ਇਹ ਉਹਦਾ ਘਰ ਸੀ ਔਰ ਇੱਥੇ ਹੀ ਉਹਨਾਂ ਨੇ ਨੱਪ ਦਿੱਤਾ ਸੀਗਾ ਉਸ ਮੁੰਡੇ ਨੂੰ।
ਪਰ ਜਦੋਂ ਕੋਈ ਇਨਸਾਨ ਹਵਸ ਦੀਆਂ ਹੱਦਾਂ ਪਾਰ ਕਰ ਜਾਂਦਾ, ਅਸੀਂ ਬੜੇ ਆਦੀ ਕੀਤੇ ਨੇ, ਜਿਹਦੇ ਵਿੱਚ ਘਰ ਵਾਲੇ ਨੂੰ ਵੀ ਔਰਤਾਂ ਮਾਰ ਦਿੰਦੀਆਂ ਨੇ, ਜਿਹਦੇ ਵਿੱਚ ਭਰਾਵਾਂ ਨੂੰ ਵੀ ਮਾਰ ਦਿੰਦੀਆਂ ਨੇ, ਤਾਂ ਇਹ ਮਾਰ ਦਿੰਦੀਆਂ ਨੇ, ਕੁਝ ਹੋ ਰਿਹਾ ਕਾਨੂੰਨ ਦਾ ਹੈਗਾ।
ਤੇ ਉਸ ਟਾਈਮ ਤੇ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਦੇ ਤਾਇਆ ਹਰਜੀਤ ਸਿੰਘ ਨੇ ਇਸ ਗੱਲ ਦਾ ਖਦਸ਼ਾ ਜ਼ਾਹਰ ਕੀਤਾ ਸੀ ਤੇ ਉਦੋਂ ਤਿੰਨ ਸੌ ਚੌਂਹਠ ਚੌਂਤੀ ਆਈਪੀਸੀ ਦੇ ਤਹਿਤ ਕੇਸ ਰਜਿਸਟਰਡ ਕਰਵਾਇਆ ਸੀਗਾ।
ਪਰ ਇਸ ਨਿਰਦਈ ਮਾਂ ਨੇ ਮਾਂ ਤੇ ਪੁੱਤ ਦੇ ਰਿਸ਼ਤੇ ਨੂੰ ਕਿਸੇ ਵੀ ਕਤਲ ਕੀਤਾ ਹੈ, ਸ਼ਰਮਸਾਰ ਕੀਤਾ ਹੈ ਔਰ ਸਿਰਫ ਔਰ ਸਿਰਫ ਜਿਸਮ ਦੀ ਭੁੱਖ ਮਿਟਾਉਣ ਵਾਸਤੇ,
ਉਸ ਤੋਂ ਬਾਅਦ ਇਹ ਭਗੌੜੇ ਚੱਲੇ ਆ ਰਹੇ ਸੀ। ਹੁਣ ਅਸੀਂ ਇਹਨਾਂ ਦੋਨਾਂ ਨੂੰ ਫੜ ਲਿਆ ਤੇ ਫੜ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਤੇ ਫਿਰ ਇਹ ਸਾਡੇ ਕੋਲ ਮੰਨੇ ਆ ਕਿ ਜੀ ਅਸੀਂ ਇਸ ਤਰੀਕੇ ਨਾਲ ਉਹਦਾ ਗਲਾ ਘੁੱਟ ਕੇ, ਕਿਉਂਕਿ ਉਹ ਸਾਡੇ ਨਜਾਇਜ਼ ਰਿਸ਼ਤਿਆਂ ਦੇ ਵਿੱਚ ਰੋੜਾ ਬਣ ਰਿਹਾ ਸੀਗਾ, ਤੇ ਇਸ ਕਰਕੇ ਉਹਦਾ ਗਲਾ ਘੁੱਟ ਕੇ ਇਹਨਾਂ ਦੋਨਾਂ ਜਣਿਆਂ ਨੇ ਮਾਰ ਕੇ ਤੇ ਇਹਨੂੰ ਇੱਥੇ ਦੱਬ ਦਿੱਤਾ ਸੀ।
ਸੈਕੰਡ
ਆਂਕੜਾ ਕਿ ਚੌਦਾਂ ਸਾਲ ਬਾਅਦ ਹੀ ਸਹੀ ਉਸ ਮ੍ਰਿਤਕ ਨੂੰ ਇਨਸਾਫ ਮਿਲਿਆ।
ਬਿਲਕੁਲ ਜੀ, ਬਿਲਕੁਲ। ਇਹਦੇ ਤੋਂ ਇਹ ਹੈ, ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿਹੜੇ ਕ੍ਰਿਮੀਨਲ ਲੋਕ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦਾ ਵੀ ਕ੍ਰਾਈਮ ਕਦੀ ਲੁਕਿਆ ਨਹੀਂ ਰਹਿੰਦਾ, ਕਤਲ ਆਪਣੇ ਆਪ 'ਚ ਆਪ ਬੋਲਦੇ ਆ। ਇਸ ਲਈ ਇਹ ਹਰ ਕਤਲ।